ਪ੍ਰਧਾਨ ਜੀ ਤੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਗਲਾ ਥੋੜ੍ਹਾ ਜਿਹਾ ਖਰਾਬ ਹੈ, ਫਿਰ ਮੈਂ ਕੋਸ਼ਿਸ਼ ਕਰ ਰਹੀ ਹਾਂ।
ਨਹੀਂ ਗੌਰ ਜੱਟੀ ਕਹਿੰਦਾ ਹੁੰਦਾ ਸੀਗਾ।
ਚੜ ਪੀਂਘ ਦੇ ਹੁਲਾਰੇ ਨਾਲ ਗਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ। ਕਿਹਨੂੰ ਦਿਲ ਦੀਆਂ ਖੋਲ ਸੁਣਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਹੋਏ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ। ਗੁੱਤ ਫੁੜ ਕੇ ਪਰਾਂਦਾ ਪਾਵੇ ਕਿੱਕਲੀ, ਲੱਖਾਂ ਕਰਕੇ ਬਹਾਨੇ ਘਰੋਂ ਨਿਕਲੀ। ਗੁੱਤ ਫੁੜ ਕੇ ਪਰਾਂਦਾ ਪਾਵੇ ਕਿੱਕਲੀ, ਲੱਖਾਂ ਕਰਕੇ ਬਹਾਨੇ ਘਰੋਂ ਨਿਕਲੀ। ਕੱਲੀ ਪੀਂਘ ਦੇ ਹੁਲਾਰੇ ਨਾਲ ਗਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਹੋਏ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ। ਗੋਰੀ ਵੀਣੀ ਉੱਤੇ ਵੰਗਾਂ ਸੱਤ ਰੰਗੀਆਂ, ਭਾਵੇਂ ਚੰਗੀਆਂ ਢੋਲਾਂ ਵੇ ਭਾਵੇਂ ਮੰਦੀਆਂ। ਗੋਰੀ ਵੀਣੀ ਉੱਤੇ ਵੰਗਾਂ ਸੱਤ ਰੰਗੀਆਂ, ਭਾਵੇਂ ਚੰਗੀਆਂ ਢੋਲਾਂ ਵੇ ਭਾਵੇਂ ਮੰਦੀਆਂ। ਉਹ ਤੇਰੀ ਦੀਦ ਦੀਆਂ ਭੁੱਖੀਆਂ ਨਿਗਾਹਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਹੋਏ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ। ਗੁੱਤ ਸੱਪਣੀ ਕਲਾਵਾ ਮਾਰੇ ਲੱਕ ਨੂੰ, ਲੋਕੀ ਵੇਖਦੇ ਬੁੱਲ੍ਹਾਂ ਤੇ ਮਲੇ ਸੱਕ ਨੂੰ। ਗੁੱਤ ਸੱਪਣੀ ਕਲਾਵਾ ਮਾਰੇ ਲੱਕ ਨੂੰ, ਲੋਕੀ ਵੇਖਦੇ ਬੁੱਲ੍ਹਾਂ ਤੇ ਮਲੇ ਸੱਕ ਨੂੰ। ਬਾਵਾਂ ਗੋਰੀਆਂ 'ਚ ਮੁਖੜਾ ਛੁਪਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਹੋਏ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ। ਹੁਣ ਆ ਗਿਆ ਮਹੀਨਾ ਮਾਹੀ ਸਾਉਣ ਦਾ, ਵੇਲਾ ਹਜੇ ਵੀ ਨਾ ਹੋਇਆ ਤੇਰੇ ਆਉਣ ਦਾ। ਹੁਣ ਆ ਗਿਆ ਮਹੀਨਾ ਮਾਹੀ ਸਾਉਣ ਦਾ, ਵੇਲਾ ਅਜੇ ਵੀ ਨਾ ਹੋਇਆ ਤੇਰੇ ਆਉਣ ਦਾ। ਮੈਨੂੰ ਦੱਸ ਨਾ ਗਿਓ ਤੋਂ ਸਿਰ ਨਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਹੋ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ। ਚੜ ਪੀਂਘ ਦੇ ਹੁਲਾਰੇ ਨਾਲ ਗਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਹੋ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ।
ਵਾਹ ਜੀ ਵਾਹ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।